ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਦਰਖਤ ਲਾਉਣ ਆਏ ਹਾਂ।
ਫੜਦੀ ਨਹੀਂ ਪੂਰੀ ਮੈਨੂੰ ਲੱਗਦਾ।
ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ ਨਵੇਂ ਬਲੌਗ ਦੇ ਵਿੱਚ। ਆਹ ਦਰਖਤ ਲਾ ਰਿਹਾ ਆਪਾਂ ਤੂਤ ਦਾ, ਬਹੁਤ ਹੀ ਸੋਹਣਾ ਦਰਖਤ ਆ। ਇਹ ਆਪਣਾ ਬਾਈ ਦੀਪ ਬਾਈ ਲਾਊਗਾ ਦਰਖਤ। ਦੂਜਾ ਟਾਹਲੀ ਦਾ ਹੋ ਗਿਆ ਵੀਰੇ।
ਵਿੱਚ ਕਾਕਾ ਸਾਰੇ ਹਨਾ,
ਇਹ ਆ ਪਿੱਪਲ ਦਾ ਦਰਖਤ ਲਾਇਆ ਆਪਾਂ ਨੇ,
ਨਾਲ ਦੇ ਕਿਨਾਰੇ ਤੇ
ਭਰਾ ਆਏ ਆ। ਤੇ ਭਰਾਵੋ ਵੀਡੀਓ ਨੂੰ ਯਾਰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਆ ਨਾ ਯਾਰ।
ਹਨਾ।
ਜਿੰਨੀ ਤੁਸੀਂ ਸਪੋਰਟ ਕਰੋਗੇ ਯਾਰ, ਉਨੇ ਆਪਾਂ ਵੱਧ ਤੋਂ ਵੱਧ ਦਰਖਤ ਲਾਵਾਂਗੇ ਅੱਗੇ ਅੱਗੇ ਤੇ ਅੱਗੇ ਆਪਣੀ ਵੀਡੀਓ ਆਉਂਦੀਆਂ ਰਹਿਣਗੀਆਂ। ਤਾਂ ਬਾਬਿਓ, ਜਿਨ੍ਹਾਂ ਭਰਾਵਾਂ ਤੱਕ, ਜਿਨ੍ਹਾਂ ਮੇਰੇ ਭੈਣਾਂ ਤੱਕ ਵੀਡੀਓ ਪਹੁੰਚਦੀ ਆ, ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਸਪੋਰਟ ਕਰਿਓ ਦੱਬ ਕੇ ਯਾਰ। ਆਪਾਂ ਅੱਜ ਲਾਵਾਂਗੇ ਯਾਰ, ਜ਼ਿਆਦਾਤਰ ਆਪਣੇ ਕੋਲ ਤਰੂ ਤੂਤ ਦੇ ਦਰਖਤ ਨੇਗੇ, ਤੂਤ ਹੀ ਲਾਵਾਂਗੇ। ਤੂਤ ਨੇ ਵਿੱਚ ਟਾਹਲੀਆਂ ਨੇ ਅਤੇ ਵਿੱਚ ਪਿੱਪਲ ਨੇਗੇ। ਤਾਂ ਉਰੇ ਵਿਹਲੀ ਜਗ੍ਹਾ ਸੀ, ਮੈਂ ਸੋਚਿਆ ਯਾਰ ਚੱਲ ਮੈਂ ਚੱਲ ਦਰਖਤ ਲਾਉਣੇ ਅੱਜ।
ਕਿਹੜਾ ਰੋਡ ਪੈਂਦਾ ਵੈਸੇ ਇਹ? ਲਓ ਰੋਡ ਆ ਗਿਆ ਹਨਾ। ਵੱਡਾ ਚੱਕ ਲਿਆ, ਵੱਡਾ ਲਾ ਦਿੰਦੇ ਆ ਉਹਦਾ।
ਆਪਾਂ ਪਟਾਉਣੇ ਆਪਾਂ ਦਰਖਤ ਲਗਾਉਂਦੇ ਹਾਂ, ਕਿਉਂਕਿ ਦਰਖਤ ਆਪਣੇ ਲਈ ਬਹੁਤ ਜ਼ਰੂਰੀ ਨੇ। ਸਾਰੇ ਭਰਾਵਾਂ ਨੂੰ ਇਹੀ ਕਹਿ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਆਪਾਂ ਵੱਧ ਤੋਂ ਵੱਧ ਦਰਖਤ ਲਾ ਸਕਦੇ ਤੇ ਉਨੇ ਦਰਖਤ ਲਗਾਓ ਯਾਰ। ਦੇਖੋ ਜੀ, ਇਹ ਆਪਾਂ ਲਾਇਆ ਤੂਤ ਦਾ ਦਰਖਤ ਲਾਇਆ ਬਾਈ। ਅੱਜ ਛੋਟਾ ਹੈ ਅਤੇ ਕੱਲ੍ਹ ਨੂੰ ਦੇਖਿਓ ਜਦੋਂ ਵਧੀਆ ਇਹ 'ਚ ਪਾਣੀ ਪੂਣੀ ਪੈ ਗਿਆ ਚੰਗੀ ਤਰ੍ਹਾਂ, ਇਹ ਵੀ ਇੱਕ ਤਰ੍ਹਾਂ ਜਿਵੇਂ ਹੁਣ ਕੋਲੇ ਦੇਖੋ ਕਿੰਨੇ ਦਰਖਤ ਖੜ੍ਹੇ ਨੇ, ਵੱਡੇ ਵੱਡੇ ਦਰਖਤ ਖੜ੍ਹੇ ਨੇ, ਇਹਨਾਂ ਵਾਂਗੂ ਇਹਨੇ ਵੀ ਵੱਡਾ ਹੋ ਜਾਣਾ। ਤਾਂ ਯਾਰ ਦਰਖਤ ਵੱਧ ਤੋਂ ਵੱਧ ਦਰਖਤ ਲਾਇਆ ਕਰੋ ਬਾਈ। ਅਤੇ ਆਪਣਾ ਇੱਕ ਛੋਟਾ ਜਿਹਾ ਉਪਰਾਲਾ ਯਾਰ, ਇੱਕ ਦਰਖਤ ਆਪਾਂ ਨੇ ਲਾ ਤਾ ਇੱਥੇ ਤੂਤ ਦਾ, ਅਤੇ ਦੂਜੇ ਅੱਗੇ ਲਾਵਾਂਗੇ ਆਪਾਂ ਉੱਥੇ, ਉੱਥੇ ਟਾਹਲੀ ਦਾ ਲਾਵਾਂਗੇ ਬਾਈ ਅੱਗੇ। ਪਹਿਲਾਂ ਇਹ ਦਰਖਤ ਲਾਇਆ ਗਾ ਤੂਤ ਦਾ, ਤੇ ਦੂਜੇ ਨੰਬਰ ਆ ਟਾਹਲੀ ਦਾ ਆ ਗਿਆ ਬਾਬਿਓ। ਤੇ ਸਾਰੇ ਮੈਂ ਵੀਰਾਂ ਦੇ ਭੈਣਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਦਰਖਤ ਲਾਇਆ ਕਰੋ ਯਾਰ, ਠੀਕ ਹੈ ਨਾ। ਜੇ ਆਪਾਂ ਦਰਖਤ ਲਾਵਾਂਗੇ ਤਾਂਹੀਓ ਆਪਾਂ ਇੱਕ ਦਿਨ ਜਦੋਂ ਵੱਡਾ ਦਰਖਤ ਹੋ ਜਾਊਗਾ ਆਪਾਂ ਛਾਂ ਦੇ ਵਿੱਚ ਬੈਠ ਸਕਦੇ ਹਾਂ, ਠੀਕ ਹੈ ਨਾ। ਘਰਾਂ ਵਿੱਚ ਵੀ ਦਰਖਤ ਲਾਓ ਵੱਧ ਤੋਂ ਵੱਧ, ਖੇਤਾਂ ਵਿੱਚ ਵੀ ਲਾਓ, ਅਤੇ ਆਪਣੇ ਜਿੱਥੇ ਵੀ ਨਦੀਆਂ ਨਾਲੇ ਨੇ, ਜਿੱਥੇ ਦਰਖਤ ਨਹੀਂ ਹੈਗੇ ਉੱਥੇ ਵੱਧ ਤੋਂ ਵੱਧ ਨਾਲ ਦਰਖਤ ਲਾਓ ਯਾਰ, ਰੋਡਾਂ ਦੇ ਨਾਲ ਨਾਲ ਜਿਵੇਂ ਸਰਕਾਰ ਲਾਉਂਦੀ ਹੈ ਨਾ। ਸਰਕਾਰ ਬਹੁਤ ਉਪਰਾਲੇ ਕਰ ਰਹੀ ਹੈ, ਕਿਉਂਕਿ ਆਪਾਂ ਹੁਣ ਅੱਜ ਕੱਲ੍ਹ ਦੇਖਦੇ ਹੀ ਹਾਂ ਯਾਰ, ਠੀਕ ਹੈ ਨਾ, ਰੋਡਾਂ ਦੇ ਨਾਲ ਬਹੁਤ ਦਰਖਤ ਨੇ ਜਿਹੜੇ ਆਪਾਂ ਨੂੰ ਆਕਸੀਜਨ ਦੇ ਰਹੇ ਨੇ, ਠੀਕ ਹੈ ਨਾ। ਘਰਾਂ ਵਿੱਚ ਆਪਾਂ ਲਾਉਂਦੇ ਨਹੀਂ ਗੇ ਦਰਖਤ, ਆਪਾਂ ਨੂੰ ਲਾਉਣੇ ਚਾਹੀਦੇ ਨੇ। ਖੇਤਾਂ ਵਿੱਚ ਮੈਂ ਅੱਜ ਕੱਲ੍ਹ ਦੇਖਦਾ ਹਾਂ ਦਰਖਤ ਲੋਕ ਬਹੁਤ ਘੱਟ ਲਾਉਂਦੇ ਨੇਗੇ। ਇਸ ਕਰਕੇ ਸਾਰਿਆਂ ਨੂੰ ਇਹੀ ਅਪੀਲ ਕਰਦਾ ਯਾਰ ਵੀ ਬਾਈ ਭੈਣ ਭਰਾਵਾਂ ਨੂੰ ਵੀ ਕਿ ਵੱਧ ਤੋਂ ਵੱਧ ਦਰਖਤ ਲਾਓ ਯਾਰ, ਦਰਖਤਾਂ ਨਾਲ ਹੀ ਆਪਾਂ ਨੂੰ ਆਕਸੀਜਨ ਮਿਲਣੀ ਆ, ਠੰਡੀਆਂ ਛਾਵਾਂ ਮਿਲਣੀਆਂ ਨੇ ਆਪਾਂ ਨੂੰ। ਇਹ ਆਪਣਾ ਦਰਖਤ ਲਾਇਆ ਬਾਈ, ਤੀਜਾ ਨੰਬਰ ਦਾ ਦਰਖਤ ਆ ਇਹ, ਇਹ ਵੀ ਤੂਤਾ। ਤੇ ਇੱਕ ਅੱਗੇ ਇੱਧਰ ਆ ਗਿਆ ਤੂਤ ਦਾ ਦਰਖਤ, ਆਹ ਵੀ ਲਾਇਆ ਬਾਬੇ ਆਪਾਂ ਨੇ। ਇੱਕ ਆਹ ਤੂਤ ਦਾ ਦਰਖਤ ਲਾਇਆ ਗਾ ਅੱਜ ਆਪਾਂ। ਹਾਂਜੀ, ਜੇ ਜੇਕਰ ਮੇਰੇ ਭੈਣ ਭਰਾਵਾਂ ਨੂੰ ਵੀਡੀਓ ਚੰਗੀ ਲੱਗਦੀ ਆ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਯਾਰ, ਠੀਕ ਹੈ ਨਾ, ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਇਹ ਆਪਣਾ ਫਸਟ ਬਲੌਗ ਆ ਬਾਈ, ਪਹਿਲੀ ਵਾਰ ਇਹ ਬਲੌਗ ਪਾਉਣ ਲੱਗੇ ਆਪਾਂ ਇਹ। ਤਾਂ ਮੇਰੇ ਮਨ ਦੇ ਵਿੱਚ ਸੀ ਯਾਰ, ਜਿਵੇਂ ਕਹਿੰਦੇ ਚਾਹਤ ਹੁੰਦੀ ਹੈ ਨਾ ਮਨ ਦੇ ਵਿੱਚ ਵੀ ਹਾਂ ਕੁਛ ਕੰਮ ਕਰਨਾ, ਅਤੇ ਮੈਂ ਬਹੁਤ ਜ਼ਿਆਦਾ ਸੋਚੀ ਬੈਠਾ ਸੀ ਯਾਰ ਵੀ ਹਾਂ ਦਰਖਤ ਆਪਾਂ ਨੇ ਲਾਣੇ ਨੇ ਅਤੇ ਦਰਖਤਾਂ ਦੇ ਰਿਲੇਟਡ ਆਪਾਂ ਵੀਡੀਓ ਬਣਾਇਆ ਕਰਾਂਗੇ। ਅਤੇ ਪਹਿਲਾਂ ਮੈਂ ਕਾਫੀ ਵੀਡੀਓ ਬਣਾਉਂਦਾ ਰਹਿੰਦਾ ਸੀਗਾ, ਇਸ ਕਰਕੇ ਮੈਂ ਅੱਜ ਤੋਂ ਹੀ ਸ਼ੁਰੂ ਕਰੀਏ ਨਵੀਂ ਵੀਡੀਓ ਆਪਣੀ। ਇਹ ਆਪਣਾ ਨਵਾਂ ਫਸਟ ਬਲੌਗ ਆਊਗਾ। ਇੱਕ ਦਰਖਤ ਆ ਗਿਆ ਬਾਬਿਓ, ਇਹ ਆ ਗਿਆ ਤੂਤ ਦਾ। ਜ਼ਿਆਦਾਤਰ ਤੂਤ ਦੇ ਦਰਖਤ ਲਾਏ ਨੇ ਆਪਾਂ ਨੇ, ਅਤੇ ਵਿੱਚ ਦੋ ਚਾਰ ਟਾਹਲੀਆਂ ਵੀ ਹੈਗੀਆਂ ਅਤੇ ਇੱਕ ਉੱਥੇ ਵਿਚਾਲੇ ਪਿੱਪਲ ਦਾ ਦਰਖਤ ਵੀ ਲਾਇਆ ਆਪਾਂ ਨੇ। ਜੇਕਰ ਸਾਡੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗਦੀ ਆ ਤੇ ਵੀਡੀਓ ਨੂੰ ਲਾਈਕ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਅਤੇ ਨਾਲ ਬੈਲ ਆਈਕਨ ਦੇ ਉੱਪਰ ਪ੍ਰੈਸ ਕਰਿਓ, ਜਿਸ ਨਾਲ ਸਾਡੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੂਗਾ। ਤਾਂ thank you ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।